ਉਧਿਆਲ ਫੰਕਸ਼ਨ ਪੂਰੇ ਦੇ ਵਾਇਡਰ ਤੇ ਬੱਤੀ ਰਾਸ਼ੀ ਪੂਰੇ ਦੇ ਵਾਇਡਰ ਤੇ ਜੀ ਆਂ ਮਟੋਕ ਦੀ ਵਾਗਿਰ ਹੋਏ ਕੋਟੋ ਅਗਲੀ ਘੰਟਾ ਕਰਨਾ ਹਾਂ ਅਗਲੀ ਘੰਟਾ ਹੋਰ ਅੱਧੀ ਵਾਗੀ ਰੋਹੇ ਕੋਟੋ ਸ਼ੁਰੂ ਹੋਏ ਵਾਹ ਅੱਧੀ ਘੰਟਾ ਆ ਅਗਲੀ ਵਾਗੀ ਰੋਹੇ ਕੋਟੋ ਸ਼ੁਰੂ ਆ ਕਲਮਾਰੇ ਅਗਲੀ ਘੰਟਾ ਅਗਰਤ ਵਾਗੀ ਰੋਹੇ ਕੋਟੋ ਵਿਸ਼ਵਰਮਾ ਵਾਹ